ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਭਾਨਾ ਸਿੱਧੂ ਦੇ ਬਾਹਰ ਆਉਣ ਦੀ ਉਡੀਕ ਕਰਨ ਵਾਲਾ ਉਹਦਾ ਪਰਿਵਾਰ ਤੇ ਉਹਨਾਂ ਦੇ ਸਮਰਥਕਾਂ ਦੇ ਲਈ ਇੱਕ ਝਟਕੇ ਵਾਲੀ ਖਬਰ ਹੈ। ਜੀ ਹਾਂ, ਭਾਨਾ ਸਿੱਧੂ ਤੇ ਜਿਹੜੇ ਪਰਚੇ ਦਰਜ ਹੋਏ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਸੰਗਰੂਰ ਦੇ ਵਿੱਚ 3 ਫਰਵਰੀ ਨੂੰ ਜਿਹੜਾ ਧਰਨਾ ਲਾਇਆ ਗਿਆ ਸੀਗਾ, ਉਸ ਧਰਨੇ ਦੀ ਐਵਜ ਦੇ ਵਿੱਚ ਭਾਨਾ ਸਿੱਧੂ ਦੇ ਪੂਰੇ ਦੇ ਪੂਰੇ ਪਰਿਵਾਰ ਦੇ ਉੱਤੇ, ਇਸ ਤੋਂ ਇਲਾਵਾ ਲੱਖੇ ਸਿਧਾਣੇ ਸਹਿਤ ਹੋਰ ਲੋਕਾਂ ਦੇ ਉੱਤੇ ਵੱਖੋ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਕਰ ਦਿੱਤਾ ਗਿਆ। ਜੀ ਹਾਂ, ਧਾਰਾਵਾਂ ਵੀ ਉਹ ਲਾਈਆਂ ਗਈਆਂ ਨੇ ਜਿਸ ਦੀ ਜਲਦੀ-ਜਲਦੀ ਬੇਲ ਵੀ ਨਹੀਂ ਹੋ ਸਕਦੀ, ਕਿਉਂਕਿ ਇਹ ਇਲਜ਼ਾਮ ਲਾਇਆ ਜਾ ਰਿਹਾ ਕਿ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੇ ਲਈ, ਪੁਲਿਸ ਨਾਲ ਜ਼ਬਰਦਸਤੀ ਕਰਨ ਦੇ ਲਈ, ਹਾਈਵੇ ਤੇ ਜਾਮ ਲਗਾਉਣ ਦੇ ਲਈ, ਇਹਨਾਂ ਸਭ ਧਾਰਾਵਾਂ ਦੇ ਤਹਿਤ ਇਹ ਪਰਚੇ ਦਰਜ ਕੀਤੇ ਗਏ ਨੇ। ਕਿਹੜੀਆਂ-ਕਿਹੜੀਆਂ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਗਏ ਨੇ ਇਹ ਦੱਸਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ ਵੀ ਕਿਹਦੇ ਕਿਹਦੇ ਨਾਮ ਤੇ ਪਰਚੇ ਦਰਜ ਹੋਏ ਨੇ। ਵੱਖ-ਵੱਖ ਧਾਰਾਵਾਂ ਕੀ ਨੇ? ਸਭ ਤੋਂ ਪਹਿਲਾਂ 307 ਤੱਕ ਦੀ ਧਾਰਾ ਲਾਈ ਗਈ ਹੈ, ਇਰਾਦਾ ਕਤਲ ਤੱਕ ਦੀ ਧਾਰਾ ਲਾਈ ਗਈ ਹੈ। ਉਸ ਸਮੇਂ 12 ਧਾਰਾਵਾਂ ਨੇ ਜਿਨ੍ਹਾਂ ਤਹਿਤ ਪਰਚਾ ਦਰਜ ਹੋਇਆ। 8B 4 IPC ਦੀ ਧਾਰਾ 4, 283, 186, 353, 279, 427, 307, 148, 149, 117, 268, ਇਹ ਵੱਖੋ-ਵੱਖ 12 ਧਾਰਾਵਾਂ ਨੇ ਜਿਨ੍ਹਾਂ ਤਹਿਤ ਪਰਚਾ ਦਰਜ ਕੀਤਾ ਗਿਆ। ਹਾਈਵੇ ਨੂੰ ਜਾਮ ਕਰਨਾ, ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣਾ, ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰਨਾ ਸਹਿਤ ਬਹੁਤ ਸਾਰੀਆਂ ਅਜਿਹੀਆਂ ਸਖਤ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ। ਹੁਣ ਪਰਚਾ ਕਿਸ ਕਿਸ ਤੇ ਦਰਜ ਕੀਤਾ ਗਿਆ ਉਹ ਵੀ ਫਟਾਫਟ ਸੁਣ ਲਓ, ਫਿਰ ਤੁਹਾਨੂੰ ਅੱਗੇ ਦੀ ਜਾਣਕਾਰੀ ਦਿੰਦੇ ਹਾਂ। ਭਾਨੇ ਸਿੱਧੂ ਦੇ ਪਿਤਾ ਬਿੱਕਰ ਸਿੰਘ ਤੇ ਪਰਚਾ ਦਰਜ ਕੀਤਾ ਗਿਆ। ਭਾਨੇ ਸਿੱਧੂ ਦਾ ਭਰਾ ਅਮਨਾ ਸਿੰਘ ਤੇ ਪਰਚਾ ਦਰਜ ਕੀਤਾ ਗਿਆ। ਭਾਨੇ ਸਿੱਧੂ ਦੀਆਂ ਭੈਣ ਕਿਰਨਪਾਲ ਕੌਰ ਤੇ ਵੀ ਪਰਚਾ ਦਰਜ ਕੀਤਾ ਗਿਆ। ਭਾਨੇ ਸਿੱਧੂ ਦੀ ਦੂਜੀ ਭੈਣ ਸੁਖਪਾਲ ਕੌਰ ਤੇ, ਸਰਬਜੀਤ ਸਿੰਘ ਸਰਪੰਚ, ਪੰਚ ਰਣਜੀਤ ਸਿੰਘ, ਕੁਲਵਿੰਦਰ ਸਿੰਘ ਖਾਲਿਸਤਾਨੀ, Lakha Sidhana, ਇਸ ਸਣੇ ਲਗਭਗ 17 ਬੰਦੇ ਤਾਂ ਉਹ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੈ। 18ਵਾਂ ਕਾਲਮ ਅਨਨੋਨ ਦਾ ਛੱਡਿਆ ਹੋਇਆ ਕਿ ਜਿਹੜੇ ਵੀ ਜਿਨ੍ਹਾਂ ਦੀ ਵੀ ਪਹਿਚਾਣ ਬਾਅਦ ਦੇ ਵਿੱਚ ਹੋਏਗੀ ਉਹਨਾਂ ਦੇ ਨਾਮ ਨੇ ਜਿਹੜੇ ਇਹ ਦਰਜ ਕਰ ਲਏ ਜਾਣਗੇ। ਇਹ ਮੇਰੇ ਕੋਲ FIR ਦੀ ਕਾਪੀ ਹੈ ਜਿਹੜੀ 3 ਤਰੀਕ ਨੂੰ ਹੀ ਦਰਜ ਕਰ ਦਿੱਤੀ ਗਈ ਸੀ, ਜਿਹੜੀ ਹੁਣ ਬਾਹਰ ਆਈ ਹੈ, ਜਿਸ ਦੇ ਵਿੱਚ ਭਾਨੇ ਸਿੱਧੂ ਦਾ ਪੂਰਾ ਪਰਿਵਾਰ, ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਪਿਤਾ Lakha Sidhana ਸਹਿਤ ਉਹਨਾਂ ਦੇ ਜਿੰਨੇ ਵੀ ਸਮਰਥਕ ਨੇ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ ਔਰ ਵੱਖ-ਵੱਖ ਧਾਰਾਵਾਂ ਦੇ ਤਹਿਤ, ਸਖਤ ਧਾਰਾਵਾਂ ਦੇ ਤਹਿਤ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ। ਹੁਣ ਸਵਾਲ ਵੱਡਾ ਇਹ ਉੱਠਦਾ ਕਿ ਭਾਨੇ ਸਿੱਧੂ ਦੀ ਉਡੀਕ ਕਰ ਰਹੇ ਉਸਦੇ ਸਮਰਥਕ ਜਾਂ ਉਹਦੇ ਪਰਿਵਾਰ ਇਹ ਬੜੀ ਆਸ ਤੇ ਉਮੀਦ ਦੇ ਵਿੱਚ ਸੀਗੇ ਕਿ ਜਲਦੀ ਹੀ ਭਾਨਾ ਸਿੱਧੂ ਬਾਹਰ ਆ ਜਾਏਗਾ। ਭਾਨਾ ਸਿੱਧੂ ਤੇ ਬਾਹਰ ਆਏਗਾ ਪਤਾ ਨਹੀਂ ਨਹੀਂ ਆਏਗਾ, ਪਰ ਭਾਨੇ ਸਿੱਧੂ ਦੇ ਪਰਿਵਾਰ ਦੀਆਂ ਮੁਸ਼ਕਲਾਂ ਜ਼ਰੂਰ ਵਧਣ ਵਾਲੀਆਂ ਨੇ। Lakha Sidhana ਦੀ ਵੀ ਮੁਸ਼ਕਲ ਵਧਣ ਵਾਲੀ ਹੈ, ਕਿਉਂਕਿ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ ਉਹਨਾਂ ਤਹਿਤ ਜਿਹੜਾ ਪਰਚਾ ਦਰਜ ਹੋਇਆ ਉਹਨਾਂ ਦੇ ਤਹਿਤ ਜਲਦੀ ਜਲਦੀ ਬੇਲ ਮਿਲਣ ਦੇ ਅਸਾਰ ਨਹੀਂ ਨੇ। ਹੁਣ ਜੋ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਜੋ ਪੁਲਿਸ ਦੇ ਨਾਲ ਜ਼ਬਰਦਸਤੀ ਕੀਤੀ ਗਈ, ਐਕਚੁਅਲੀ ਇਹ ਜੋ ਪਰਚਾ ਦਰਜ ਹੋਇਆ ਇਹ ਬੜਬੜ ਬਾਰਡਰ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਿਆ ਗਿਆ, Lakha Sidhana ਸਹਿਤ ਹੋਰਨਾਂ ਲੋਕਾਂ ਨੂੰ ਰੋਕਿਆ ਗਿਆ, ਜੋ ਪੁਲਿਸ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਕਿ ਉਹਨਾਂ ਨਾਲ ਜ਼ਬਰਦਸਤੀ ਕੀਤੀ ਗਈ, ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਗਿਆ, ਹਾਈਵੇ ਜਾਮ ਕੀਤਾ ਗਿਆ, ਇੱਥੋਂ ਤੱਕ ਕਿ ਪੁਲਿਸ ਦੇ ਉੱਤੇ ਹਮਲਾ ਕੀਤਾ ਗਿਆ। ਇਹ ਕੁਝ ਸਖਤ ਐਲੀਗੇਸ਼ਨ ਨੇ ਜਿਹੜੇ ਉਹ ਲੱਗੇ ਨੇ ਔਰ ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ। ਇੱਕ ਵਾਰ ਫਿਰ ਤੋਂ ਵੱਖ-ਵੱਖ ਧਾਰਾਵਾਂ ਦੱਸ ਦਿੰਦੇ ਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਇਹ ਪਰਚਾ ਦਰਜ ਕੀਤਾ ਗਿਆ।
8B ਦੀ IPC ਦੀ, ਇਹ ਨੈਸ਼ਨਲ ਹਾਈਵੇ ਐਕਟ ਹੈ 1956 ਦਾ, ਉਸ ਦੇ ਤਹਿਤ 8B ਦੀ ਧਾਰਾ ਲਾਈ ਹੈ। ਇਸ ਤੋਂ ਇਲਾਵਾ ਪਬਲਿਕ ਪ੍ਰਾਪਰਟੀ ਨੂੰ ਡੈਮੇਜ ਕਰਨਾ ਤੇ ਨੁਕਸਾਨ ਪਹੁੰਚਾਉਣਾ, ਇਹਦੀ ਧਾਰਾ 4। ਇਸ ਤੋਂ ਇਲਾਵਾ IPC ਦੀਆਂ ਧਾਰਾਵਾਂ 283, 186, 353, ਇਸ ਸਣੇ 307, 307 ਤੱਕ ਦੀ ਧਾਰਾ ਜਿਹੜੀ ਹੈ ਇਹ ਲਾਈ ਗਈ ਹੈ। ਔਰ ਪਰਚਾ ਕਿਸ ਕਿਸ ਤੇ ਹੋਇਆ? ਭਾਨੇ ਸਿੱਧੂ ਦੇ ਪਿਤਾ ਜਿਹੜੇ ਬਿੱਕਰ ਸਿੰਘ ਨੇ ਉਹਨਾਂ ਤੇ, ਭਾਨੇ ਸਿੱਧੂ ਦਾ ਭਰਾ ਅਮਨਾ ਸਿੰਘ, ਭਾਨੇ ਸਿੱਧੂ ਦੀ ਭੈਣ ਕਿਰਨਪਾਲ ਕੌਰ, ਭਾਨੇ ਸਿੱਧੂ ਦੀ ਭੈਣ ਸੁਖਪਾਲ ਕੌਰ, ਸਰਬਜੀਤ ਸਿੰਘ ਸਰਪੰਚ, ਪੰਚ ਰਣਜੀਤ ਸਿੰਘ, ਕੁਲਵਿੰਦਰ ਸਿੰਘ ਖਾਲਿਸਤਾਨੀ ਅਤੇ ਭਾਨਾ ਸਿੱਧੂ ਦੇ ਬੇਹੱਦ ਕਰੀਬੀ Lakha Sidhana ਸਣੇ ਲਗਭਗ 17 ਲੋਕ ਨੇ ਜਿਨ੍ਹਾਂ ਦੇ ਬਾਈ ਨੇਮ ਪਰਚਾ ਦਰਜ ਹੋਇਆ। ਔਰ ਇੱਕ ਕਾਲਮ ਅਕਸਰ ਹੀ ਤੁਹਾਨੂੰ ਵੀ ਪਤਾ ਹੋਵੇਗਾ ਕਿ ਜਿਹੜੀ ਪੁਲਿਸ ਹੈ ਉਹ ਖਾਲੀ ਛੱਡ ਦਿੰਦੀ ਹੁੰਦੀ ਹੈ ਅਨਨੋਨ ਕਹਿ ਕੇ, ਕਿ ਜਦੋਂ ਦੁਬਾਰਾ ਪਛਾਣ ਹੋਏਗੀ ਫਿਰ ਉਹਨਾਂ ਦੇ ਨਾਮ ਤੇ ਵੀ ਪਰਚਾ ਦਰਜ ਹੋ ਜਾਏਗਾ, ਕਿਉਂਕਿ ਇਹ ਮਸਲਾ ਬੇਹੱਦ ਗੰਭੀਰ ਬਣਿਆ ਹੋਇਆ। ਇਸ ਕਰਕੇ ਵੀ ਜ਼ਿਆਦਾ ਗੰਭੀਰ ਮਸਲਾ ਬਣ ਜਾਂਦਾ ਕਿਉਂਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰਨਾ ਹੁਣ ਇਹਨਾਂ ਲੋਕਾਂ ਨੂੰ ਮਹਿੰਗਾ ਪਿਆ ਜਾਪਦਾ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਹੈ ਕਿ ਦੁਬਾਰਾ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜੇਕਰ ਰੋਸ ਮੁਜ਼ਾਹਰਾ ਕੀਤਾ ਜਾਂਦਾ ਹੈ, ਪ੍ਰੋਟੈਸਟ ਕੀਤਾ ਜਾਂਦਾ, ਤਾਂ ਸੋਚ ਸਮਝ ਕੇ ਪ੍ਰੋਟੈਸਟ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਪਰਚਾ ਦਰਜ ਹੋਇਆ ਇਹ ਬੜੇ ਸੰਗੀਨ ਧਾਰਾਵਾਂ ਤਹਿਤ ਦਰਜ ਹੋਇਆ। ਆਸ਼ੀਸ਼ ਬਰਨਾਲਾ ਤੋਂ ਮੇਰੇ ਸਹਿਯੋਗੀ ਜੁੜ ਗਏ ਨੇ। ਆਸ਼ੀਸ਼, ਲਗਭਗ 17 ਬਾਈ ਨੇਮ ਤੇ 18ਵਾਂ ਜਿਹੜਾ ਅਨਨੋਨ ਤੇ ਪਰਚਾ ਦਰਜ ਕੀਤਾ ਗਿਆ, ਬੜੀਆਂ ਸਖਤ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਗਿਆ, ਪੁਲਿਸ ਦਾ ਇਲਜ਼ਾਮ ਕੀ ਹੈ?
ਜੀ, ਪੁਲਿਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਸੀਨੀਅਰ ਅਧਿਕਾਰੀ ਤੋਂ ਲੈ ਕੇ ਨਾ ਹੀ SHO, ਨਾ DSP, ਨਾ SSP, ਕਿਸੇ ਅਧਿਕਾਰੀ ਨੇ ਫੋਨ ਨਾ ਚੱਕਿਆ। ਤੇ ਉਸ ਤੋਂ ਬਾਅਦ ਇਹ FIR ਜ਼ਰੂਰ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ, ਜਿਹਦੇ ਵਿੱਚ ਖੁਦ ਭਾਨਾ ਸਿੱਧੂ ਦੇ ਇੱਕ ਭਰਾ ਅਮਨਾ ਸਿੱਧੂ ਤੇ ਨਾਲ ਭੈਣਾਂ ਤੇ ਨਾਲ Lakha Sidhana ਵੀ ਵਿੱਚ ਹੈ, ਸਰਪੰਚ ਵੀ ਵਿੱਚ ਹੈ, ਪੰਚ ਵੀ ਵਿੱਚ ਹੈ, ਤੇ 17 ਲੋਕ ਨੇ ਜਿਹਦੇ ਮਾਮਲਾ ਇੱਕ ਇਹੋ ਜਿਹੀ ਧਾਰਾ ਲਗਾਈਆਂ ਗਈਆਂ।
ਹੂੰ ਹੂੰ
ਪਰ ਕੁਝ ਟਾਈਮ ਬਾਅਦ ਜੋ DSP city ਨਾਲ ਸਾਡੀ ਫੋਨ ਤੇ ਗੱਲ ਹੋਈ ਤੇ ਉਹਨਾਂ ਨੇ ਬਾਅਦ ਚੋਂ ਇਹ ਜਾਣਕਾਰੀ ਜ਼ਰੂਰ ਦਿੱਤੀ ਹੈ ਕਿ ਇਹ FIR ਦਰਜ ਜ਼ਰੂਰ ਕੀਤੀ ਸੀ ਜਿਸ ਦਿਨ ਇਹਨਾਂ ਨੇ ਉਸ ਦਿਨ ਉੱਥੇ ਗਏ ਸੀ, ਭੰਨ ਤੋੜ ਕੀਤੀ ਗਈ ਸੀ, ਪਰ ਅਸੀਂ ਬਾਅਦ ਚੋਂ ਜਾਂਚ ਕੀਤੀ, ਇਹਦੇ ਵਿੱਚ CCTV ਤੇ ਉਹਦੇ ਵਿੱਚ ਇਹ ਸ਼ਖਸ ਨਹੀਂ ਪਾਏ ਗਏ, ਹਾਲਾਂਕਿ ਅਸੀਂ ਇਹਨੂੰ ਚੇਂਜ ਕਰ ਰਹੇ ਹਾਂ।
ਜੀ। ਹੂੰ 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 ਹੂੰ
ਮੈਂ ਕਿਹਾ ਅਸੀਂ ਜਦੋਂ ਉਹਨਾਂ ਅਸੀਂ ਆਫੀਸ਼ੀਅਲ ਵਰਸ਼ਨ ਮੰਗਣ ਦੀ ਗੱਲ ਕੀਤੀ, ਉਹਨਾਂ ਨੇ ਇਨਕਾਰ ਕਰ ਦਿੱਤਾ ਇਸ ਨੂੰ ਲੈ ਕੇ।
ਹੂੰ ਹੂੰ ਮਤਲਬ ਹਲੇ ਇਹ FIR exist ਕਰਦੀ ਹੈ, FIR ਦਰਜ ਕੀਤੀ ਗਈ ਹੈ, ਇਹਦੇ ਵਿੱਚ ਕੋਈ ਬਦਲਾਅ ਜਾਂ ਰੱਦ ਨਹੀਂ ਕੀਤਾ ਗਿਆ।
ਜੀ, ਹਜੇ ਤੱਕ ਕੋਈ ਬਦਲਾਅ ਜਾਂ ਰੱਦ ਕੋਈ ਨਹੀਂ ਕੀਤਾ ਗਿਆ। ਹਜੇ ਅਧਿਕਾਰੀ ਇਹ ਦੱਸ ਰਹੇ ਨੇ ਕਿ ਜਲਦੀ ਸੀਨੀਅਰ ਅਧਿਕਾਰੀ ਨਾਲ ਗੱਲ ਕਰਕੇ ਅਸੀਂ ਤੁਹਾਨੂੰ ਆਫੀਸ਼ੀਅਲ ਇਸ ਦਾ ਸਪਸ਼ਟੀਕਰਨ ਦਵਾਂਗੇ, ਤੇ ਪਰ ਹਾਲਾਂਕਿ ਵੱਡੀ FIR stand ਕਰ ਰਹੀ ਹੈ।
ਹੂੰ ਹੂੰ
ਜੀ
ਹੂੰ ਹੂੰ ਤੁਹਾਨੂੰ ਲੱਗਦਾ ਕਿ ਭਾਨੇ ਸਿੱਧੂ ਦੀ ਉਡੀਕ ਕਰ ਰਹੇ ਪਰਿਵਾਰ ਵਾਲੇ ਜਾਂ ਉਹਦੇ ਸਮਰਥਕਾਂ ਲਈ ਇਹ ਵੱਡੇ ਝਟਕੇ ਵਾਲੀ ਖਬਰ ਹੈ?
ਜੀ, ਬਹੁਤ ਵੱਡੀ ਖਬਰ ਹੈ, ਕਿਉਂਕਿ ਜਿਹੜੇ ਸਮਰਥਕ ਸੀ ਉਹਨਾਂ ਨੂੰ ਉਮੀਦ ਸੀ ਕਿ ਜਿਹੜੇ ਇੱਦਾਂ ਪ੍ਰੋਟੈਸਟ ਹੋਇਆ, ਸੰਗਰੂਰ ਵਿੱਚ ਇਕੱਠ ਹੋਇਆ, ਸਰਕਾਰ ਨੇ ਵਾਅਦਾ ਕੀਤਾ ਕਿ ਇਹਨੂੰ ਹੱਲ ਕੀਤਾ ਜਾਊਗਾ, ਪਰ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਏਡੀ ਵੱਡੀ ਧਾਰਾ ਲਗਾ ਕੇ ਪੂਰੇ ਪਰਿਵਾਰ ਸਮੇਤ FIR ਦਰਜ ਕਰਨੀ, ਇਸ ਨੂੰ ਲੈ ਕੇ ਹੋਰ ਵੀ ਲੋਕ।
ਹੂੰ ਜੀ ਜੀ ਹੂੰ ਜੀ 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 ਚਲੋ ਆਸ਼ੀਸ਼, ਮੈਂ ਵਾਪਸ ਤੁਹਾਡੇ ਕੋਲ ਆਣਾ। ਸਾਡੇ ਨਾਲ ਖੁਦ Lakha Sidhana ਜੁੜ ਗਏ ਨੇ ਫੋਨ ਲਾਈਨ ਤੇ। Lakha Sidhana ਜੀ, ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਵੱਖੋ-ਵੱਖ ਧਾਰਾਵਾਂ, ਲਗਭਗ 12 ਧਾਰਾਵਾਂ ਨੇ ਉਹਨਾਂ ਤਹਿਤ ਪਰਚਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਭਾਨੇ ਸਿੱਧੂ ਦੇ ਪਰਿਵਾਰ ਸਣੇ ਤੁਹਾਡਾ ਨਾਮ ਵੀ ਸ਼ਾਮਲ ਹੈ।
ਬਾਈ ਜੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਏ ਦੂਣ ਸਵਾਏ ਹੋਏ।
ਹੂੰ
ਇਹ ਜ਼ਕਰੀਆ ਖਾਨ ਦਾ ਜਿਹੜਾ ਇਹ ਬਣ ਗਿਆ ਨਾ ਰੂਪ ਤੇ ਬੇਅੰਤੇ ਬੁੱਚੜ ਦਾ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੇ, ਹੁਣ ਇਹਦੇ ਕੋਲ ਇੱਕੋ ਹੀ ਹੱਲ ਆ, ਜਾਂ ਤਾਂ ਮੈਨੂੰ ਮਰਵਾ ਦੇ, ਪਰ ਮੈਂ ਮਰਿਆ ਵਾ ਵੀ ਇਹਦੇ ਉੱਤੇ ਹਿੱਕ ਤੇ ਚੜ੍ਹ ਕੇ ਆ ਕੇ ਬੋਲੂ ਸੇਵਾ ਚ ਉੱਠ ਕੇ ਵੀ।
ਜੀ। ਹੂੰ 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 ਹੂੰ। ਪਰ ਬਾਈ ਜੀ, ਧਰਾਵਾਂ ਬਹੁਤ ਸਖਤ ਨੇ, 307 ਸਣੇ 12 ਧਰਾਵਾਂ ਨੇ।
ਹੁਣ ਇਹ ਤਾਂ ਗੱਲ ਭੁੱਲ ਜੇ ਕੋਈ ਨਹੀਂ, ਫੇਰ ਕੀ ਹੈ, ਫੇਰ ਕੋਈ ਨਹੀਂ, ਧਰਾਵਾਂ ਹੁੰਦੀਆਂ ਹੀ ਹੁੰਦੀਆਂ ਨੇ। ਹੁਣ ਜੇ ਲੜਾਂਗੇ, ਸਿਰ ਤੇ ਕੱਫਣ ਬੰਨ੍ਹ ਕੇ ਤੁਰੇ ਆ ਤੇ ਘਰਦਿਆਂ ਨੂੰ ਕਹਿ ਕੇ ਤੁਰਦੇ ਨੇ ਵੀ ਆਟਾ ਭਾਈ ਦੇਖ ਕੇ ਪਾਇਓ, ਰਾਤ ਨੂੰ ਪਤਾ ਨਹੀਂ ਜੇਲ੍ਹ ਤੇ ਪਤਾ ਨਹੀਂ ਕੋਈ ਗੋਲੀ ਮਾਰ ਜੂ।
ਹੂੰ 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 ਹੂੰ। ਨਹੀਂ, ਉਸ ਦਿਨ ਤੁਹਾਡੀ ਜਿਹੜੀ
ਇਹਦਾ ਚੱਲਣਾ ਹੀ ਪੈਣਾ। ਪਰ ਇਹ ਗੱਲ ਦੇਖੋ ਨਾ ਬਾਈ ਜੀ, ਆਪਾਂ ਅੱਜ ਗੱਲ ਕਰਦੇ ਆ ਵੀ ਇੱਥੇ ਜ਼ਕਰੀਏ ਖਾਨ ਵਰਗੇ ਤੇ ਅਬਦਾਲੀ ਵਰਗੇ ਸਾਡੀਆਂ ਧੀਆਂ ਚੱਕ ਕੇ ਲੈ ਜਾਂਦੇ ਸੀ,
ਹਾਂ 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 ਜੀ ਜੀ।
ਤੇ ਬੇਅੰਤੇ ਬੱਚੜ ਵਰਗਿਆਂ ਨੇ ਸਾਡੀਆਂ ਧੀਆਂ ਦੇ ਨਾਲ ਮਤਲਬ ਕਿ ਜੋ ਜ਼ਬਰ ਕਰਾਇਆ, ਜ਼ੁਲਮ ਕਰਾਇਆ, ਥਾਣਿਆਂ ਦੇ ਵਿੱਚ ਬੇਪੱਤੀਆਂ ਕਰਾਈਆਂ, ਉਹ ਵੀ ਸਾਥੋਂ ਭੁੱਲਿਆ ਨਹੀਂ।
ਹੂੰ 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 ਹੂੰ
ਤੇ ਅੱਜ ਉਸੇ ਰਾਹ ਤੇ ਇਹ ਆ ਭਾਨੇ ਦੀਆਂ ਦੋ ਭੈਣਾਂ
ਹੂੰ ਉਹਨਾਂ ਦੇ ਪਿਤਾ ਤੇ ਵੀ
ਘਰੇ ਬੈਠੀਆਂ ਤੇ ਪਰਚਾ ਦਰਜ ਹੁੰਦਾ ਹੈ, ਇੱਕ ਬਜ਼ੁਰਗ ਪਿਓ ਤੇ ਪਰਚਾ ਦਰਜ ਹੁੰਦਾ, ਤੇ ਫਿਰ ਕਿੱਥੇ ਰਹਿ ਗਿਆ ਇਹ ਜਿਹੜੀਆਂ ਗੱਲਾਂ ਇਹ ਕਰਦਾ ਸੀਗਾ।
ਹੂੰ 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 ਹੂੰ। ਨਹੀਂ, ਪਰ ਸਵਾਲ ਲੱਖਾ ਜੀ, ਸਵਾਲ ਜ਼ਰੂਰ ਉੱਠਦਾ ਹੈ। ਉਸ ਦਿਨ ਤੁਹਾਡੀ ਪ੍ਰਸ਼ਾਸਨ ਨਾਲ, ਪੁਲਿਸ ਨਾਲ ਜਿਹੜੀ ਮੀਟਿੰਗ ਹੋਈ ਹੈ, ਸਹਿਮਤੀ ਬਣੀ ਹੈ, ਉਹ ਸਹਿਮਤੀ ਦੇ ਵਿੱਚ ਇਸ ਗੱਲ ਦਾ ਕੋਈ ਜ਼ਿਕਰ ਸੀਗਾ ਕਿ ਆਹ ਜਿਹੜਾ ਪਰਚਾ ਹੋਇਆ, ਕਿਉਂਕਿ ਇਹ 3 ਤਰੀਕ ਦਾ ਹੀ ਪਰਚਾ ਹੋਇਆ ਪਿਆ ਤਾਂ?
ਸਾਨੂੰ ਸਾਡੇ ਲਈ 5 ਵਜੇ ਪਰਚਾ ਦੇਤਾ, 8 ਵਜੇ ਸਾਡੇ ਨਾਲ ਪ੍ਰਸ਼ਾਸਨ ਸਹਿਮਤੀ ਬਣਾ ਕੇ ਗਿਆ।
ਹੂੰ
ਉਹਦੇ ਡੀਜੀਪੀ ਅਰਪਿਤ ਸ਼ੁਕਲਾ, ਏਡੀਜੀਪੀ ਜਸਕਰਨ ਸਿੰਘ ਆ, ਉੱਥੇ ਡੀਆਈਜੀ ਭੁੱਲਰ ਆ, ਉੱਥੇ ਡੀਆਈਜੀ ਆਪਣੇ ਏਡੀਜੀ ਗੁਰਿੰਦਰ ਢਿੱਲੋਂ ਆ, 4-5 ਵੱਡੇ ਅਫਸਰ ਖੜੇ ਆ, ਲਿਖਤੀ ਸਮਝੌਤਾ ਦੇ ਗਏ ਆ, ਲਿਖ ਕੇ ਦੇ ਗਏ ਆ, ਥੁੱਕ ਕੇ ਚੱਟਿਆ,
ਹੂੰ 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 ਹੂੰ
ਲਿਖ ਕੇ ਵੀ ਦੇ ਕੇ ਗਏ ਆ, ਨਾਲ ਬੋਲ ਕੇ ਵੀ ਗਏ ਆ।
ਹੂੰ ਹੂੰ ਮਤਲਬ ਉਡੀਕ ਤਾਂ ਕਰ ਰਹੇ ਸੀ ਲੋਕੀ ਕਿ ਭਾਨਾ ਸਿੱਧੂ ਬਾਹਰ ਆਏਗਾ, ਵੀ ਇਹ ਤਾਂ ਪੂਰੇ ਟੱਬਰ ਤੇ ਹੀ ਪਰਚਾ ਹੋ ਗਿਆ ਉਲਟਾ।
ਹਾਲਾਂਕਿ ਸਾਨੂੰ ਬੰਦਿਆਂ ਨੇ ਕਿਹਾ ਸੀ ਵੀ ਇਹ ਬੰਦੇ ਨਹੀਂ, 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 ਉਹ ਤਾਂ ਸਾਫ਼ ਹੋ ਗਈ ਨਾ ਗੱਲ ਬਾਈ ਜੀ। ਇਹ ਉਹਨੂੰ ਛੱਡੋ ਤਾਂ ਹੁਣ ਦੂਜਿਆਂ ਤੇ ਵੀ ਇਹਨਾਂ ਨੇ ਦੇਖ ਲਿਆ ਵੀ ਸਾਰਾ ਪਰਿਵਾਰ ਵੀ ਉਲਝਾ ਲਓ, ਜਿਹੜੇ ਮਗਰ ਲੜਨ ਵਾਲੇ ਲੱਖੇ ਵਰਗੇ ਉਹ ਵੀ ਉਲਝਾ ਲਓ।
ਹੂੰ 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 ਹੂੰ
ਪਰ ਬਾਈ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਪੰਜਾਬ ਇਹਦਾ ਜਵਾਬ ਦੇਊਗਾ, ਮੂੰਹ ਤੋੜਵਾਂ ਜਵਾਬ।
ਹੂੰ
ਇਹ ਬਹੁਤ ਵੱਡੇ ਭੁਲੇਖਾ ਪਾਲੀ ਫਿਰਦਾ ਵੀ ਮੈਂ ਡੰਡੇ ਦੇ ਜ਼ੋਰ ਤੇ, ਪੁਲਿਸ ਦੇ ਬਲ ਦੇ ਉੱਤੇ ਤੇ ਮੈਂ ਲੋਕਾਂ ਦੀ ਆਵਾਜ਼ ਦਬਾ ਲੂੰਗਾ, ਦੱਬਣੀ ਦੁੱਬਣੀ ਨਹੀਂ।
ਹੂੰ
ਇਹ ਬੜਾ ਵੱਡਾ ਭੁਲੇਖਾ ਪਾਲੀ ਫਿਰਦਾ ਇਹ।
ਹੂੰ ਹੂੰ ਹੂੰ। ਠੀਕ ਹੈ ਜੀ, ਬਹੁਤ ਠੀਕ ਹੈ।
ਕੋਈ ਗੱਲ ਨਹੀਂ, ਫੜੇ ਸਾਨੂੰ ਦੇਵੇ ਅੰਦਰ ਚੱਕ ਕੇ ਜੇਲ੍ਹਾਂ 'ਚ ਫੜ ਲੈ, ਜੇ ਕਸਰ ਰਹਿ ਗਈ, ਇੱਕ ਭਾਨੇ ਦੀ ਦਾਦੀ ਰਹਿ ਗਈ ਬਜ਼ੁਰਗ ਘਰੇ 90-95 ਸਾਲ ਦੀ, ਉਹਨੂੰ ਵੀ ਫੜ ਲੈ।
ਹੂੰ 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 ਹੂੰ।
ਇਹ ਕਰ ਲਾ ਜਿਹੜੀਆਂ ਕਸਰਾਂ ਤੂੰ ਕੱਢਣੀਆਂ ਕਰ ਲਾ ਪੂਰੀਆਂ, ਰਹਿ ਨਾ ਜਾਵੇ ਹੁਣ ਕੋਈ ਗੱਲ ਪਿੱਛੇ।
ਅੱਛਾ, ਤੁਹਾਡੇ ਤੇ ਐਲੀਗੇਸ਼ਨ ਲੱਖਾ ਜੀ, ਤੁਹਾਡੇ ਤੇ ਐਲੀਗੇਸ਼ਨ ਹੈ ਕਿ ਤੁਸੀਂ ਸਰਕਾਰੀ ਸੰਪਤੀ ਦਾ ਨੁਕਸਾਨ ਕੀਤਾ, ਪੁਲਿਸ ਤੇ ਹਮਲਾ ਕੀਤਾ। ਆ 307 ਦੀ ਧਾਰਾ ਤਾਂ ਇਹੀ ਹੈ ਨਾ ਕਿ ਪੁਲਿਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਇਹ ਬਾਈ ਕਹਾਣੀਆਂ ਦਾ ਤੁਹਾਨੂੰ ਪਤਾ, ਝੂਠੇ ਮੁਕਾਬਲੇ ਬਣਾ ਕੇ ਵੀ ਬਣਾ ਲੈਂਦੇ ਆ।
ਹੂੰ
ਸਾਡੇ ਤੇ ਜੀ ਗੋਲੀ ਚਲਾਤੀ, ਅਸੀਂ ਜਵਾਬੀ ਕਾਰਵਾਈ ਚ ਮਾਰਤਾ ਜੀ।
ਹੂੰ ਹਾਂ
ਤੁਸੀਂ ਆਹ ਤਾਂ ਦੇਖੋ, ਉਸ ਸਮੇਂ ਭਾਨੇ ਦੀ ਭੈਣ ਦੀ ਹਾਜ਼ਰੀ ਲੱਗੀ ਹੋਈ ਹੈ ਸਕੂਲ ਦੇ ਵਿੱਚ, ਪੜ੍ਹਾਉਣ ਗਈ ਦੀ,
ਹੂੰ ਹੂੰ ਤੇ FIR ਚ ਨਾਮ ਪਾਤਾ।
ਪ੍ਰਿੰਸੀਪਲ ਆ ਸਕੂਲ ਦੀ।
ਹੂੰ
ਦੇਖੋ, ਫੇਰ ਇਹ ਕਹਿੰਦਾ ਸਾਨੂੰ ਬੁੱਚੜ ਨਾ ਕਹੋ।
ਹੂੰ
ਹੁਣ ਕਸਰ ਰਹਿ ਗਈ ਕੋਈ? ਤੂੰ ਦੱਸ ਦੋ ਵੀ ਇੱਥੋਂ ਤੱਕ ਯਾਰ ਤੂੰ ਇੱਕ ਬੰਦੇ ਨੂੰ ਦੱਬਣ ਖਾਤਰ ਕਿਵੇਂ ਉਹਦੇ ਪਰਿਵਾਰ ਨੂੰ ਮਾਰਨ ਉਹਦੇ ਮਗਰ ਪਿਆ, ਤੇ ਤੇਰਾ ਰੁਤਬਾ ਕਿੱਡਾ ਉੱਚਾ ਯਾਰ, ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਆਹ ਗੱਲਾਂ ਦੇ ਉੱਤਰ ਆਇਆ ਤੂੰ।
ਹੂੰ ਹੂੰ ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਲੱਖਾ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ Lakha Sidhana ਜਿਹੜੇ ਕਹਿ ਰਹੇ ਸੀਗੇ ਕਿ ਚਲੋ ਪਰਚੇ ਹੁੰਦੇ ਹੀ ਰਹਿੰਦੇ ਆ, ਪਰਚਾ ਹੋ ਗਿਆ, ਪਰ ਬੜੀ ਹੈਰਾਨਗੀ ਪ੍ਰਗਟ ਇਹਨਾਂ ਨੇ ਕੀਤੀ ਕਿ 5 ਵਜੇ ਸਾਡੇ ਨਾਲ ਸਹਿਮਤੀ, 7 ਵਜੇ ਸਹਿਮਤੀ ਬਣਾਉਂਦੀ ਹੈ ਪੁਲਿਸ ਤੇ 5 ਵਜੇ ਪਰਚਾ ਦਰਜ ਕਰ ਦਿੰਦੀ ਹੈ, ਫਿਰ ਤੁਸੀਂ ਸਹਿਮਤੀ ਕਾਹਦੀ ਬਣਾਈ ਹੈ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈਗਾ। ਹੁਣ ਇਸ ਪੂਰੇ ਮਸਲੇ ਦੇ ਵਿੱਚ ਅੱਗੇ ਇਹ ਕੀ ਰੁੱਖ ਰਹਿੰਦਾ ਹੈ, ਇਸ ਮਸਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ, ਇਹ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋਏਗਾ, ਕਿਉਂਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਰੋਸ ਮੁਜ਼ਾਹਰਾ ਪ੍ਰਦਰਸ਼ਨ ਕਰਨ ਵਾਲੇ ਲੋਕਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ, ਭਾਨੇ ਸਿੱਧੂ ਦੇ ਪਰਿਵਾਰ ਸਣੇ ਲੱਖੇ ਸਿਧਾਣੇ ਤੇ ਵੀ ਪਰਚਾ ਦਰਜ ਕਰ ਦਿੱਤਾ ਗਿਆ। ਹੁਣ ਜਿਹੜੀ ਲੜਾਈ ਤਾਂ ਸੀਗੀ ਭਾਨੇ ਸਿੱਧੂ ਨੂੰ ਬਾਹਰ ਕੱਢਣ ਦੀ, ਪਰ ਹੁਣ ਲੜਾਈ ਇਹ ਵੀ ਖੜੀ ਹੋ ਗਈ ਹੈ ਕਿ ਜਿਹੜੀ ਨਵੀਂ FIR ਦੇ ਵਿੱਚ ਭਾਨੇ ਸਿੱਧੂ ਦੇ ਪੂਰੇ ਪਰਿਵਾਰ ਦਾ ਨਾਮ ਹੈ, ਉਹਦੀਆਂ ਭੈਣਾਂ ਦਾ, ਉਹਦੇ ਪਿਤਾ ਦਾ, ਲੱਖੇ ਸਿਧਾਣੇ ਦਾ। ਹੁਣ ਸਵਾਲ ਇਹ ਉੱਠਦਾ ਕਿ ਇਸ ਪਰਚੇ ਦਾ ਕੀ ਬਣੇਗਾ? ਪਹਿਲੇ ਵਾਲੇ ਪਰਚੇ ਦੀ ਤਾਂ ਗੱਲ ਹਲੇ ਠੰਡੀ ਪਈ ਨਹੀਂ, ਨਵਾਂ ਪਰਚਾ ਜਿਹੜਾ ਇਹ ਜ਼ਰੂਰ ਦਰਜ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦਾ ਇਹ ਐਲੀਗੇਸ਼ਨ ਹੈ, ਪੁਲਿਸ ਕਹਿੰਦੀ ਇਹ ਤਸਵੀਰਾਂ ਸਾਰੇ ਪੰਜਾਬ ਨੇ ਦੇਖੀ ਕਿ ਕਿੰਨਾ ਜ਼ੋਰ ਜ਼ਬਰਦਸਤੀ ਕੀਤੀ ਗਈ ਹੈ, ਬੈਰੀਕੇਡ ਤੋੜੇ ਗਏ ਨੇ, ਹਾਈਵੇ ਤੇ ਤੋੜ ਭੰਨ ਕੀਤੀ ਗਈ ਹੈ, ਇਹ ਪੁਲਿਸ ਦੇ ਐਲੀਗੇਸ਼ਨ ਨੇ ਔਰ ਉਹਨਾਂ ਇਲਜ਼ਾਮਾਂ ਦੇ ਤਹਿਤ ਹੀ ਇਹ ਜਿਹੜਾ ਇਹ ਨਵਾਂ ਪਰਚਾ ਦਰਜ ਕੀਤਾ ਗਿਆ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਪੂਰੇ ਮਸਲੇ ਦੇ ਵਿੱਚ ਬਣਦਾ ਕੀ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।